एक, दो, तीन, चार। एक, दो, तीन, चार। बोले शंकर भगवान की।
ਬਹੁਤ ਮਜ਼ਾ ਆ ਰਿਹਾ ਜੀ, ਆਨੰਦ ਆ ਰਿਹਾ, ਭੋਲੇਨਾਥ ਦੀ ਸ਼ਿਵਰਾਤਰੀ ਦਾ ਆਨੰਦ ਲੈ ਰਹੇ ਹਾਂ ਜੀ।
ਨਾਮ ਦੱਸੋ ਆਪਣਾ। ਅਰਸ਼ੀ, ਕੀ ਕਹਿਣਾ ਚਾਹੋਗੇ? ਸੰਗਤਾਂ ਬਹੁਤ ਬਹੁਤ ਦੂਰੋਂ।
ਸ਼ਿਵਰਾਤਰੀ ਦੇ ਮੌਕੇ ਤੇ ਸਾਰੀਆਂ ਸੰਗਤਾਂ ਹੁੰਮ ਹੁਮਾ ਕੇ ਪ੍ਰਾਚੀਨ ਪੰਚਮੁਖੀ ਮੰਦਿਰ ਤੇ ਪਹੁੰਚ ਰਹੀਆਂ ਹਨ। ਸਭ ਨੂੰ ਅਸੀਂ ਬਾਬੇ ਤੋਂ ਆਸ਼ੀਰਵਾਦ ਮੰਗਦੇ ਹਾਂ ਕਿ ਉਹਨਾਂ ਦੇ ਪਿਆਰ ਭਰੇ ਹੱਥ ਰੱਖੇ, ਖੁਸ਼ੀਆਂ ਖੇੜੇ ਬਣੇ ਰਹਿਣ। ਸਾਰੇ ਸੰਸਾਰ ਦਾ, ਸਾਰੇ ਪੰਜਾਬ ਦਾ, ਸਾਰੇ ਸਮਾਣੇ ਦਾ ਬਹੁਤ ਭਲਾ ਹੋਵੇ।
ਔਰ ਅੱਜ ਰਾਤ ਦੇ ਵੀ ਕੁਝ ਪ੍ਰੋਗਰਾਮ ਹੈਗੇ ਆ, ਉਹ ਵੀ ਦੱਸੋ ਪਲੀਜ਼।
ਅੱਜ ਜੋ ਰਾਤ ਨੂੰ ਜਾਗਰਣ ਦਾ ਪ੍ਰੋਗਰਾਮ, ਜੋ ਹਰ ਸਾਲ ਸਾਡੇ ਇੱਥੇ ਪੰਚਮੁਖੀ ਸ਼ਿਵ ਮੰਦਿਰ ਦੇ ਵਿੱਚ ਹਰ ਸਾਲ ਪੁਰਾਣੀ ਪਰੰਪਰਾ ਚੱਲੀ ਆ ਰਹੀ ਹੈ, ਉਸ ਮੁਤਾਬਕ ਹੀ ਅਸੀਂ ਭੋਲੇਨਾਥ ਦੇ ਗੁਣਗਾਨ ਕਰਾਂਗੇ। ਤੇ ਅੱਜ ਸਵੇਰ ਤੋਂ ਹੀ ਤਕਰੀਬਨ 12 ਵਜੇ ਸਵੇਰੇ, ਰਾਤ ਤੋਂ ਅੱਧ ਰਾਤਰੀ 12 ਵਜੇ ਤੋਂ ਹੀ ਇੱਥੇ ਬਹੁਤ ਲੰਬੀਆਂ ਲਾਈਨਾਂ ਵਿੱਚ ਲੋਕਾਂ ਨੇ ਭੋਲੇਨਾਥ ਦਾ ਆਸ਼ੀਰਵਾਦ ਲਿੱਤਾ ਹੈ। ਮੈਂ ਪ੍ਰਾਚੀਨ ਪੰਚਮੁਖੀ ਮੰਦਿਰ ਵੱਲੋਂ ਸਾਰੀਆਂ ਸੰਗਤਾਂ ਨੂੰ ਸ਼ਿਵਰਾਤਰੀ ਵਧਾਈ ਦਿੰਦਾ ਤੇ ਪ੍ਰਮਾਤਮਾ ਨੂੰ, ਭੋਲੇਨਾਥ ਨੂੰ ਕਹਿੰਦਾ ਵੀ ਇਹਨਾਂ ਤੇ ਆਪਣਾ ਮਿਹਰ ਬਣਿਆ ਹੱਥ ਬਣਾਏ ਰੱਖੇ।
ਪਹਿਲਾਂ ਤਾਂ ਜੀ ਜਿੰਨੇ ਭਗਤ ਜਨ, ਸਾਰੇ ਸ਼ਹਿਰ ਨਿਵਾਸੀਆਂ ਨੂੰ ਮਹਾਸ਼ਿਵਰਾਤਰੀ ਉਤਸਵ ਤੇ ਸਭ ਨੂੰ ਲੱਖ ਲੱਖ ਮੁਬਾਰਕਾਂ। ਪ੍ਰਾਚੀਨ ਪੰਚਮੁਖੀ ਸ਼ਿਵ ਮੰਦਿਰ ਕਮੇਟੀ ਵੱਲੋਂ ਜਿੰਨੇ ਭਗਤ ਜਨ ਭੋਲੇ ਸ਼ੰਕਰ ਦੇ ਦਰਬਾਰ ਦੇ ਵਿੱਚ ਪਹੁੰਚੇ ਨੇ, ਸਭ ਦਾ ਤਹਿ ਦਿਲ ਤੋਂ ਸਵਾਗਤ, ਅਭਿਨੰਦਨ। ਤੇ ਜਿੰਨੀ ਵੀ ਪ੍ਰੈਸ ਸਾਡੇ ਵਿੱਚ, ਜਿੰਨਾ ਮੀਡੀਆ ਸਾਡੇ Ik tara bole ਦੇ ਪੱਤਰਕਾਰ ਸਾਡੇ ਦਵਿੰਦਰ ਭੱਟੀ ਜੀ ਪਹੁੰਚੇ ਨੇ, ਸੋ ਮੰਦਿਰ ਕਮੇਟੀ ਵੱਲੋਂ ਇਹਨਾਂ ਦਾ ਵੀ ਬਹੁਤ ਬਹੁਤ ਸਵਾਗਤ ਤੇ ਧੰਨਵਾਦ।
ਔਰ ਰਿੰਕੂ ਜੀ, ਰਾਤ ਦਾ ਪ੍ਰੋਗਰਾਮ ਜਿਹੜਾ, ਉਹਦੇ ਬਾਰੇ ਵੀ ਥੋੜਾ ਵਿਸਤਾਰ ਨਾਲ ਦੱਸੋ ਪਲੀਜ਼।
ਅੱਜ ਦਿਨ ਦੇ ਵਿੱਚ ਭੰਡਾਰਾ ਜੀ, ਭੋਲੇ ਸ਼ੰਕਰ ਦੇ ਸ਼ਿਵਰਾਤਰੀ ਉਤਸਵ ਮਨਾਇਆ ਜਾ ਰਿਹਾ ਤੇ ਸਹੀ ਸ਼ਾਮ ਨੂੰ 9 ਵਜੇ ਰਾਤ ਨੂੰ ਭੋਲੇ ਸ਼ੰਕਰ ਜੀ ਦਾ ਗੁਣਗਾਨ ਹੋਏਗਾ, ਜਿਹਦੇ ਵਿੱਚ ਆਸ਼ੂ ਸਮਾਣਾ ਜੀ, ਰਿੰਕੂ ਸ਼ਰਮਾ ਜਾਗਰਣ ਪਾਰਟੀ, ਸਾਡੇ ਜੈਨ ਸਚਿਵ ਜੀ ਔਰ ਸਾਡੇ ਹੋਰ ਵੀ ਪਿਆਰੇ ਪਿਆਰੇ ਕਲਾਕਾਰ ਸੁੰਦਰ ਭਜਨਾਂ ਨਾਲ ਭੋਲੇਨਾਥ ਦਾ ਗੁਣਗਾਨ ਕਰਨਗੇ।
ਬਹੁਤ ਬਹੁਤ ਧੰਨਵਾਦ ਜੀ।